ਸਤਿ ਸ਼੍ਰੀ ਅਕਾਲ ਜੀ, Kissan pashu palak ਤੇ ਤੁਹਾਡਾ ਸਵਾਗਤ ਹੈ। ਤਾਂ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਉਪਲੀ, ਤਹਿਸੀਲ ਤੇ ਜ਼ਿਲ੍ਹਾ ਹੈਗਾ ਬਾਈਆਂ ਦਾ ਸੱਜਣੋ ਸੰਗਰੂਰ। ਦੋ ਦਿਖਾਵਾਂਗੇ ਜਰਸੀ, ਇੱਕ ਜਰਸੀ ਕ੍ਰਾਸ ਤੇ ਇੱਕ ਦਿਖਾਵਾਂਗੇ ਫਿਰ HF, ਤੋਹਫਾ ਹੀ ਦਿਖਾ ਦਾਂਗੇ ਇੱਕ ਤੁਹਾਨੂੰ HF ਦਾ। ਬਾਕੀ ਗੱਲਬਾਤ ਰਾਜੂ ਨਾਲ ਕਰਾ ਦਾਂਗੇ, ਕੱਲੀ ਕੱਲੀ ਖੋਲ ਕੇ ਤੋਰ ਕੇ ਦਿਖਾ ਦਾਂਗੇ ਤੇ ਜਿਹੜੀ ਡਿਟੇਲ ਆ, ਡਿਟੇਲ ਸਾਰੀਆਂ ਬੈੜਾਂ ਦੀ ਵੀਡੀਓ 'ਚ ਹੀ ਪੁੱਛ ਲਾਂਗੇ ਤੇ ਜਿਹੜਾ ਰੇਟ ਆ, ਰੇਟ ਵਾਲਾ ਕੰਮ ਵੀ ਤੁਹਾਡਾ ਸੱਜਣੋ ਆਪਾਂ ਵੀਡੀਓ 'ਚ ਹੀ ਨਿਬੇੜ ਦਾਂਗੇ। ਹੋਰ ਰਾਜੂ ਕਿਵੇਂ ਆ?
ਵਧੀਆ ਵੀਰੇ।
ਚੱਲਦਾ ਕੰਮ ਟੌਪ ਤੇ?
ਵਧੀਆ, ਟੌਪ ਤੇ ਚੱਲਦਾ ਜੀ।
ਆ ਕਰ ਲਈਏ ਸ਼ੁਰੂ HF ਤੋਂ ਫਿਰ?
ਕਰ ਲਓ ਜੀ।
ਤੋਰ ਖੋਲ ਕੇ। ਸੂਆ ਕਿਹੜਾ ਰਾਜੂ ਇਹਦਾ?
ਸੂਆ ਦੂਜਾ ਸੂਆ ਵੀਰੇ।
ਸੂਆ ਆ ਗਿਆ ਦੂਜਾ ਤੇ ਬੱਛੀ ਆ ਗਈ ਫਿਰ ਸੱਜਣੋ ਜਮਾਂ ਹੀ ਨਵੇਂ ਹਾਣ ਦੇ ਵਿੱਚ। ਇੱਥੋਂ ਪਹਿਲਾਂ ਲੰਬਾਈ ਚੈੱਕ ਕਰ ਸਕਦੇ ਹੋ, ਲੰਬੀ ਵੀ ਫੁੱਲ ਆ, ਕੱਦ ਵੀ ਚੰਗਾ ਤੇ ਆਰਡਰ ਵਾਲੇ ਦਾ ਨਾ ਫਿਰ ਉਹੀ ਗੱਲ ਆ ਵੀ ਚੱਬੀ ਕੱਢਦੀ ਵਗੀ ਜਾਂਦੀ ਆ ਬੱਛੀ। ਪ੍ਰਿੰਟ ਚੈੱਕ ਕਰ ਸਕਦੇ ਹੋ, ਨਿੱਕਾ ਨਿੱਕਾ ਸਿੰਗ ਜ਼ਰੂਰ ਆ, ਹੋਰ ਆਪਾਂ ਕਹਿ ਨਹੀਂ ਸਕਦੇ ਵੀ ਬੱਛੀ ਉਕਦੀ ਆ ਕਿਸੇ ਵੀ ਪੱਖ ਤੋਂ। ਐਂ ਮੋੜ ਦੇ ਕੇਰਾਂ ਰਾਜੂ ਹੋਰ ਹੋਏ, ਐਂ ਜੀ ਕਰਦਾ ਵੀ ਇਹਨੂੰ ਤੋਰੀਏ ਜਾਈਏ ਕੈਮਰੇ ਮੂਹਰੇ ਅੱਜ। ਕੱਦ ਵੀ ਫੁੱਲ ਆ, ਲੰਬੀ ਵੀ ਫੁੱਲ ਆ ਤੇ ਆਰਡਰ ਦੀ ਜਿਹੜੀ ਸ਼ੇਪ ਆ ਨਾ, ਜਿਹੜੀ ਕੁਆਲਿਟੀ ਆ ਇਹਦੇ ਆਰਡਰ ਦੀ, ਨਾਲ ਲੱਗਮਾ ਜਿਹਾ ਆਰਡਰ ਰੱਖੂਗੀ, ਟੁੱਟਮਾ ਨਹੀਂ ਰੱਖਦੀ ਕਿਸੇ ਵੀ ਪੱਖ ਤੋਂ। ਦਿਨ ਰਾਜੂ ਕਿੰਨੇ ਪੈਂਡਿੰਗ ਨੇ ਇਹਦੇ?
ਬਈ ਦਿਨ ਲੈ ਜੂ GuRi ਇਹ 3-4।
3 ਤੋਂ 4 ਦਿਨ ਕੱਢ ਦੂਗੀ।
ਹਾਂ ਬਈ।
ਕੀ ਰਿਪੋਰਟ ਆ ਰਾਜੂ ਇਹਦੀ ਦੁੱਧ ਦੀ?
ਬਈ ਇਹਨੇ ਪਲੂਣ ਬੱਛੀ ਨੇ ਦੁੱਧ ਦਿੱਤਾ ਹੈ 26 ਕਿਲੋ।
26 ਕਿਲੋ ਦਾ ਰਿਕਾਰਡ ਆ ਪਹਿਲਣ ਦਾ ਬਾਈ ਕਹਿੰਦਾ।
ਹਾਂ
ਐਤਕੀ ਉਹੀ ਗੱਲ ਆ ਵੀ ਚਿੱਬ ਕੱਢ ਦੂ, 30 ਦੇ ਏੜ ਗੇੜ ਜਾਊਗੀ ਹਨਾ।
ਬਈ ਆਪਾਂ ਤਾਂ 26 ਕਿਲੋ ਮੰਨ ਕੇ ਦੇਵਾਂਗੇ ਯਾਰ, ਕਿਉਂ ਗਰਮੀ ਦਾ ਟਾਈਮ ਆ ਅੱਗੇ, ਇਸ ਕਰਕੇ ਮੈਂ ਅਗਲਾ ਕਈ ਵਾਰ ਫਿਰ ਕਹੇ ਬਈ ਤੂੰ 30 ਕਿਲੋ ਕਹਿੰਦਾ ਸੀਗਾ
ਠੀਕ ਆ ਗੱਲ ਆ, ਠੀਕ ਹੈ, ਠੀਕ ਆ ਵੀ 30 ਨਹੀਂ ਦਿੰਦੀ ਆ।
ਨਾ। ਆਪਾਂ
ਬਾਈ ਕਹਿੰਦਾ ਆਪਾਂ ਪਿਛਲੇ ਸਾਲ ਵਾਲੇ ਰਿਕਾਰਡ ਦੇ ਮੁਤਾਬਕ ਹੀ ਤੁਹਾਨੂੰ ਵੇਚਾਂਗੇ। ਤੇ ਇੱਕ ਵਾਰੀ ਨਾ ਤੁਹਾਨੂੰ ਮੈਂ ਫੇਸ ਕੁਆਲਿਟੀ ਚੈੱਕ ਕਰਾ ਦੇਣਾ ਬੱਚੀ ਦੀ, ਬਿਲਕੁਲ ਨਵੇਂ ਹਾਣ ਚੈੱਕ ਤਾਂ ਬੰਦਾ ਕਹਿੰਦਾ ਕੋਈ ਤੀਜੇ ਚੌਥੇ ਸੂਏ ਵਾਲੀ ਆ ਗਈ, ਬਿਲਕੁਲ ਓਰੀਜਨਲ ਦੂਜਾ ਸੂਆ।
ਰੀਜਨਲ ਦੂਜਾ ਸੂਆ ਬਈ,
ਬਾਕੀ ਉਹਦੇ ਫੇਸ ਆ ਜਿਹੜਾ ਉਹ ਤੁਹਾਨੂੰ ਦੱਸੂਗਾ ਵੀ ਯਾਰ ਆ ਜਿਹੜੇ ਜਾਣਕਾਰ ਭਰਾ ਨੇ ਨਾ, ਉਹਨਾਂ ਨੂੰ ਚੀਜ਼ ਦੇਖ ਕੇ ਪਤਾ ਲੱਗ ਜਾਂਦਾ ਰਾਜੂ।
ਫੁੱਲ ਨਸਲ ਕੁਆਲਿਟੀ ਪੂਰੀ ਹੈ ਬਈ ਯਾਰ, ਸਿੰਗ ਸਿੰਗ ਹੀ ਨੇ ਗੱਲੇ। ਬਾਕੀ ਵੀਡੀਓ ਦੇਖਦਾ ਜਿਹੜਾ ਭਰਾਵਾ ਉਹ ਤੋਂ ਉਹਨਾਂ ਨੂੰ ਆਪਣੇ ਤੋਂ ਵੱਧ ਹੀ ਪਤਾ ਹੈ।
ਠੀਕ ਹੈ ਗੱਲ। ਪੈਸੇ ਰਾਜੂ ਇਹਦੇ ਕਿੰਨੇ ਲੈ ਲਾਂਗੇ?
ਬਈ ਮੁੱਲ ਤਾਂ ਕਰਾ ਲਾ 80 ਚਾਹੇ 75, 72,000 ਦੀ ਬੱਛੀ ਦੇ ਦਾਂਗੇ ਇਹ।
ਹਾਂਜੀ, 72,000 ਦੀ।
ਹਾਂ
ਜੇ ਆਪਾਂ ਐ ਕਹਿ ਲਈਏ ਵੀ ਜਮੇ ਫਿਕਸ ਰਾਜੂ ਇਹ ਬੱਚੀ ਕਿੰਨੇ ਦੀ ਵੇਚੂਗਾ? ਜਮੀ
70 ਦੀ ਦੇ ਦਾਂਗੇ ਬਈ, ਮਾਨ ਤਾਂ ਨਹੀਂ ਆ ਹੁਣ ਇਹ ਤੋਂ ਬਾਅਦ ਚ ਜਿਹੜੀ ਛੋੜ ਛੱਪਾ ਕਰਨਾ ਬੰਦੇ ਨੂੰ।
ਏਦੂ ਬਾਅਦ ਲੈ ਸੱਜਣੋ ਕੰਮ ਤੁਹਾਡਾ ਸੌਦੇ ਵਾਲਾ ਤਾਂ ਮੈਂ ਦਿੱਤਾ ਨਮੇੜ, ਕੰਮ ਇਹ ਚ ਹੁਣ ਛੋਟ ਛੱਪੇ ਵਾਲਾ ਰਹਿ ਗਿਆ, ਜਿਵੇਂ ਆਪਾਂ ਕਹਿੰਦੇ ਨੇ 19-20 ਵਾਲਾ ਕੰਮ ਹੀ ਆ।
ਹਾਂ ਵੀਰੇ 19 20 ਵਾਲਾ ਹੀ ਹੈ,
ਆਹ ਕੰਮ 19-20 ਵਾਲਾ, ਜਿਹੜੀ ਆਰਡਰ ਦੀ ਕੁਆਲਿਟੀ ਆ ਉਹ ਤੁਹਾਨੂੰ ਮੈਂ ਚੈੱਕ ਕਰਾ ਦੇਣਾ ਨੇੜੇ ਲਾ ਕੇ ਕੈਮਰਾ।
ਸਟੈਚ ਆਰਡਰ ਦੀ ਹੈ ਬਈ ਯਾਰ,
ਆਰਡਰ ਰੱਖੂਗੀ ਨਾਲ ਲੱਗਵਾ, ਥਣ ਦਾ ਸਾਈਜ਼ ਬਹੁਤ ਸੋਹਣਾ, ਟੁੱਟਮਾ ਜਾਂ ਨਹੀਂ ਰੱਖਦੀ ਕਿਉਂਕਿ ਹਜੇ ਇਹ ਦਿਨ ਕੱਢਦੀ ਆ। ਜਦੋਂ ਰੈਡੀ ਹੋ ਗਈ ਨਾ ਮੌਕੇ ਤੇ, ਜਿਵੇਂ ਆਪਾਂ ਕਹਿ ਲੈਂਦੇ ਆ ਕਣਕ ਵਾਲਾ ਭਰਾ ਹੁੰਦਾ ਵੀ ਥੱਬੇ ਵਾਲਾ ਕੰਮ ਬਣਾ ਦੂ ਆਰਡਰ ਦਾ,
ਥੱਬੇ ਵਾਲਾ ਲੇਵਾ ਬਈ, ਬਈ ਨਾ ਉੱਠਣਾ ਔਖਾ ਹੋ ਜੂ ਇਹਨੂੰ।
ਆ ਥੱਬੇ ਵਾਲਾ ਲੇਵਾ ਬਣਾਊਗੀ। ਤੇ ਬੱਚੀ ਸੁਭਾਅ ਦੀ ਵੀ ਠੰਡੀ ਸੀਲ ਆ ਤੇ ਦੁੱਧ ਵੀ ਲੰਬਾ ਟਾਈਮ ਪਾਊ। ਤੇ ਜਿਹੜੇ ਭਰਾ ਨੇ ਨਵਾਂ ਕੰਮ ਸ਼ੁਰੂ ਕਰਨਾ, ਭਾਅ ਵੀ ਲੋਟ ਹੈ ਤੇ ਅੱਗੇ ਤੇ ਆਪਾਂ ਰਾਜੂ ਬਰੀਡਿੰਗ ਵੀ ਕਰ ਸਕਦੇ ਆ ਹਨਾ।
ਹਾਂ ਵੀਰੇ ਹਾਂ
ਇਹ ਤਾਂ ਆ ਗਈ 1 ਨੰਬਰ ਤੇ, ਤੇ 2 ਨੰਬਰ ਤੇ ਤੁਹਾਨੂੰ ਆਪਾਂ ਕਾਫੀ ਕਲਰ ਦੇ ਵਿੱਚ ਜਰਸੀ ਦੇ ਵਿੱਚ ਪੈਂਦੀ ਆ। ਆਪਾਂ ਕਹਿ ਸਕਦੇ ਹਾਂ ਵੀ 80% ਇਹਦਾ ਪੱਖ ਜਰਸੀ 'ਚ ਆ ਨਾ।
ਹਾਂ ਵੀਰੇ, 80% ਆ।
ਤੋਰ ਰਾਜੂ ਖੋਲ ਕੇ। ਇੱਕ ਗੱਲ ਹੋਰ ਦੱਸਦਾ ਨਾ, ਜਿਹੜੀ ਇਹਨਾਂ ਵੱਛੀਆਂ ਦੀ ਚਮਕ ਦਮਕ ਆ ਨਾ, ਚਮਕ ਦਮਕ ਬਾ ਕਮਾਲ ਆ ਯਾਰ। ਇਹਦਾ ਸੂਆ ਕਿਹੜਾ ਰਾਜੂ?
ਪਹਿਲਾ ਸੂਆ ਵੀਰੇ ਇਹਦਾ।
ਸੂਆ ਪਹਿਲਾ, ਆਰਡਰ ਬਹੁਤ ਸੋਹਣਾ ਬਣਾਊਗੀ ਇਹ ਵੀ, ਭਲਵਾਦੀ ਲੱਗੀ ਕਰਨਾ ਹਨਾ।
ਹਾਂ ਬਾਈ, ਇਹ ਹੁਣੀ ਆਈ ਆ ਹਲੇ ਗੱਡੀ ਚੋਂ, ਲੇਵਾ ਜਾਂ ਹਲੇ ਚੱਕ ਗਈ।
ਠੀਕ ਆ ਗੱਲ,
ਕੱਲ ਤਾਂ ਬਹੁਤ ਤਿਆਰੀ ਫੜੀ ਹੋਈ ਸੀ ਜਦੋਂ ਲਈ ਹੈ ਨਾ, ਬਹੁਤ ਤਿਆਰੀ ਤੇ ਸੀ ਬੱਚੀ।
ਠੀਕ ਆ ਗੱਲ। ਤੇ ਬਾਕੀ ਲੰਬੀ ਲੰਬੀ ਵੀ ਸੱਜਣੋਂ ਬਹੁਤ ਹੈ। ਤੇ ਸਭ ਤੋਂ ਮੇਨ ਗੱਲ ਜਿਹੜੀ ਚਮਕ ਵਾਲੀ ਤੁਹਾਨੂੰ ਮੈਂ ਕਹਿਣਾ ਹੁੰਨਾ, ਕਹਿਣ ਦਾ ਮੇਰਾ ਇਹ ਭਾਵ ਹੁੰਦਾ ਵੀ ਇਹ ਚੰਗੇ ਪਾਊਡਰ ਨਾਲ ਪਸ਼ੂ ਤਿਆਰ ਹੋਏ ਹੋਏ ਨੇ, ਇਹ ਇਕੱਲੇ ਆਪਾਂ ਕਹਿ ਲਈਏ ਵੀ ਚਾਰ ਵਗੈਰਾ ਨਾਲ ਨਹੀਂ ਪਲੇ ਹੋਏ।
ਬਾਈ ਮੂੰਹ ਦੇ ਕਿੱਡਾ ਸੋਹਣਾ ਹੈਗਾ, ਛੋਟਾ ਜਿਹਾ ਮੂੰਹ ਹੈ। ਹੂੰ
ਚਮਕ ਦਮਕ ਉਸੇ ਫਸਲ 'ਚ ਹੀ ਹੁੰਦੀ ਹੈ ਜਿਹੜੀ ਫਸਲ ਦੇ ਵਿੱਚ ਆਪਾਂ ਕਹਿ ਦਿੰਦੇ ਵੀ ਤੱਤਾਂ ਦੀ ਘਾਟ ਸਾਰੀ ਪੂਰੀ ਹੁੰਦੀ ਆ।
ਹੂੰ ਆ ਦੇ ਬਾਈ,
ਇੱਥੇ ਰੋਕ ਲੈ। ਸੁਭਾਅ ਦੀ ਠੰਡੀ ਸੀਲ ਹੈ, ਆਰਡਰ ਬਹੁਤ ਸੋਹਣਾ ਬਣਾਊਗੀ ਤੇ ਕੱਲਾ ਕੱਲਾ ਥਣ ਰੱਖੂਗੀ ਫੁੱਲ ਗੈਪ ਤੇ।
ਐਨ ਪੂਰਾ ਨਿਖਰਮਾ।
ਆਰਡਰ ਦੀ ਕੁਆਲਿਟੀ ਇਹਦੀ ਵੀ ਬਾਈ ਆਪਾਂ ਕਹਿ ਲਈਏ ਜੇ ਰਾਜੂ ਫਿਕਸ ਜੀ ਆ ਹਨਾ।
ਫਿਕਸ ਵੀਰੇ, ਫਿਕਸ ਆ
ਹਾਂ, ਇੱਥੋਂ ਘੁਮਾ ਕੇ ਕੇਰਾਂ ਹੋਰ ਲੈ ਜਾ ਇਹਨੂੰ। ਬਾਕੀ ਚਮਕ ਆ ਜਿਹੜੀ ਉਹ ਲਾਜਵਾਬ ਹੈ ਵੱਛੀ ਦੇ ਵਿੱਚ। ਸੂਆ ਪਹਿਲਾ, ਦਿਨ ਕਿੰਨੇ ਕੱਢੂ?
ਬਈ, ਲੈ ਜੂ 5-4 ਦਿਨ ਇਹ ਵੀ,
ਆ ਦਿਨ ਬਾਈ ਕਹਿੰਦਾ 5-4 ਲੈ ਜੂਗੀ ਤੇ ਬਿਲਕੁਲ ਸਟ੍ਰੇਟ ਆ ਗਈ ਉੱਪਰ ਤੋਂ ਵੀ ਜੇ ਗੱਲਬਾਤ ਕਰ ਲਈਏ ਇਹਦੀ ਤੇ ਜਾਨ ਵਾਲੀ ਵਜਨ ਵਜੂਦ ਵਾਲੀ ਵੱਛੀ ਆ ਗਈ। ਸੂਆ ਪਹਿਲਾ, ਨਵਾਂ ਹਾਣ, 5 ਤੋਂ 7 ਸੂਏ ਜਿਹੜੇ ਭਰਾ ਨੇ ਦੁੱਧ ਪੀਣਾ ਘਰੇ, ਜਾਂਦੀ ਨਹੀਂ ਕਿਸੇ ਪਾਸੇ।
ਜੰਮੀ ਨਹੀਂ ਜਾਂਦੀ ਬਾਈ।
ਜਰਸੀ ਦੇ ਬੱਚੇ ਬਾਈ ਇਹ ਪਿਓਰ ਪਾ ਦੂ 100 ਦਾ 100। ਜੇ ਭਰਾਵਾਂ ਨੇ ਜਰਸੀ ਦਾ ਸੀਮਨ ਲਵਾ ਕੇ ਚੰਗੇ ਬੱਚੇ ਰੈਡੀ ਕਰਨੇ ਨੇ। ਕੱਦ ਵਾਲੀ ਬੱਚੀ ਆ, ਇੱਕ ਤਾਂ ਹੁੰਦੀ ਆ ਨਿੱਕੀ ਜੀ, ਉਹ ਕੰਮ ਨਹੀਂ ਹੈਗਾ।
ਬਈ ਹਲਕਾ ਦੇਖੀ, ਹਾਲ ਤਾਂ ਢਿੱਲਾਂ ਢੁੱਲਾਂ ਹੀ ਬਹੁਤ ਪਈਆਂ ਨੇ ਬਈ ਯਾਰ।
ਆ ਬਣੂਗੀ ਬਹੁਤ ਆ, ਜਦੋਂ ਜਾ ਕੇ ਇਹਨੇ ਤਿਆਰ ਹੋਣਾ ਨਾ, ਉਹ ਤਾਂ ਚਿੱਬ ਕੱਢ ਦੂਗੀ, ਆਰਡਰ ਵਾਲੇ ਦਾ ਕੰਡੇ ਕੱਢ ਦੂਗੀ।
ਟੋਕਰੇ ਜਿੰਨਾ ਲੇਵਾ ਹੋਊ ਬਈ ਯਾਰ।
ਕੱਦ ਕਾਠ ਵਾਲੀ ਵੱਛੀ ਆ, ਕੋਈ ਛੋਟੀ ਨਹੀਂ ਹੈਗੀ, ਵਜਨ ਵਜੂਦ ਵਾਲੀ ਆ, ਜਾਨ ਵਾਲੀ ਆ, ਰੰਗ ਰੂਪ ਵਾਲੀ ਆ, ਬਿਊਟੀ ਵਾਲੇ ਪੱਖ ਤੋਂ ਵੀ ਚੰਗੀ ਆ ਵੱਛੀ ਤੇ ਮਿਲਕ ਵਾਲੇ ਪੱਖ ਤੋਂ ਵੀ ਇਹ ਵੱਛੀ ਚੰਗੀ ਰਹੂਗੀ।
ਸੁਨੱਖੀ ਵਾਲੀ ਆ ਬਈ ਯਾਰ।
ਪੈਸੇ ਰਾਜੂ ਇਹਦੇ ਕਿੰਨੇ ਲੈ ਲਾਂਗੇ?
ਬਈ ਯਾਰ ਮੁੱਲ ਤਾਂ ਇਹਦਾ 70 72 ਕਿੰਨਾ ਮਰਜ਼ੀ ਕਰਾਈ ਚੱਲੋ ਬਈ, 65,000 ਦੀ ਵੱਛੀ ਦੇ ਦਾਂਗੇ, ਇਹ ਫਿਕਸ ਹੀ ਆ ਬਈ, ਮੌਕੇ ਤੇ ਮਾਨਤਾ ਨਹੀਂ ਕਰ ਦਾਂਗੇ।
ਠੀਕ ਹੈ ਜੀ, ਫਿਕਸ ਜੀ 65। ਹਾਂ, ਮੌਕੇ ਤੇ ਮਾਣ ਤਾਣ ਹੋ ਜਾਊਗਾ। ਇੱਕ ਇਹਦੇ ਨਾਲ ਤੁਹਾਨੂੰ ਜਰਸੀ ਵਾਲੇ ਪੱਖ ਦੀ ਵੱਛੀ ਹੋਰ ਦਿਖਾਊਂਗਾ। ਇਹ ਵੀ ਫੁੱਲ ਲੰਬੀ ਆ ਗਈ, ਕੱਦ ਇਹਦਾ ਵੀ ਚੰਗਾ, ਇਹਦਾ ਥਣ ਦਾ ਸਾਈਜ਼ ਤਾਂ ਆਪਾਂ ਕਹਿ ਸਕਦੇ ਹਾਂ ਵੀ ਜਿਵੇਂ ਚੰਗੀਆਂ ਝੋਟੀਆਂ ਨੂੰ ਥਣ ਲੱਗਿਆ ਹੁੰਦਾ ਉਦਾਂ ਦਾ ਥਣ ਲੱਗਿਆ।
ਐ ਪੂਰਾ ਗੁੱਲੇ ਵਾਲਾ ਥਣ ਲੱਗਿਆ ਹੋਇਆ ਬਈ,
ਚਾਰ ਥਣ ਨੇ, ਕੋਈ ਫਾਲਤੂ ਨਹੀਂ ਲੱਗਿਆ। ਕੱਦ ਵਿੱਢ ਇਹਦਾ ਵੀ ਚੰਗਾ ਤੇ ਚੜਾਈ ਵਾਲੀ ਵੱਛੀ ਆ ਗਈ ਉੱਤੋਂ। ਚਮਕ ਦਮਕ ਇਹ 'ਚ ਵੀ ਬਹੁਤ ਚੰਗੀ ਆ ਯਾਰ।
ਪਿਓਰ ਪੰਜਾਬ ਵਾਲੇ।
ਇਹ ਆਪਾਂ ਕਹਿ ਸਕਦੇ ਹਾਂ ਪਿਓਰ ਪੰਜਾਬ ਵਾਲੀ ਜਰਸੀ ਆ ਗਈ, ਫੁੱਲ ਲੰਬੀ ਆ। ਲੈ ਚੱਲ ਬਈ ਇਹਨੂੰ। ਸੂਆ ਦੂਜਾ ਰਾਜੂ, ਕਿੰਨੇ ਦਿਨ ਪੈਂਡਿੰਗ ਨੇ ਇਹਦੇ?
ਇਹ ਲੈ ਜੂ ਬਈ 10 ਦਿਨ।
ਘੁਮਾ ਲਾ, ਘੁਮਾ ਲਾ, ਇੱਥੋਂ ਕੇਰਾਂ ਹੋਰ ਘੁਮਾ ਦੇ ਨੇੜਿਓਂ ਫੜ ਕੇ। ਇਹਦੇ ਬਾਈ ਕਹਿੰਦਾ 10 ਦਿਨ ਪੈਂਡਿੰਗ ਨੇ। ਇਹਦਾ ਕੀ ਰਿਕਾਰਡ ਦੱਸਿਆ ਪਹਿਲਣ ਦਾ?
ਬਈ ਇਹਨੇ ਦੁੱਧ ਪਾਇਆ 22-23 ਕਿਲੋ।
ਪਹਿਲਣ ਨੇ, ਠੀਕ ਹੈ ਗੱਲ
ਹਾਂ, ਐਤਕੀ ਦੂਜਾ ਸੂਆ, ਠੰਡੀ ਸੀਲ ਪੂਰੀ ਆ ਬਈ, ਆ ਦੇਖ।
ਵੀ ਵਧਣ ਦੀ ਉਮੀਦ ਆ। ਇੱਥੇ ਰੋਕ ਲਾ।
ਇੱਥੇ ਰੋਕ ਲਾ, ਇੱਥੋਂ ਆਪਾਂ ਇਹਦੇ ਆਰਡਰ ਕੁਆਲਿਟੀ, ਥਣ ਦਾ ਸਾਈਜ਼ ਚੈੱਕ ਕਰਾ ਦਈਏ ਭਰਾਵਾਂ ਨੂੰ।
ਦੇਖ ਬਾਈ,
ਇਹਨੂੰ ਤਾਂ ਯਾਰ ਚਾਹੇ ਜਿਹੜੇ ਭਰਾ ਨੇ ਆਪਾਂ ਕਹਿ ਲਈਏ ਵੀ ਨਾ ਚਵਾਈ ਸਿੱਖਣੀ ਹੋਵੇ, ਸਿੱਖਣ ਵਾਲਾ ਸੱਜਣ ਖਰੀਦ ਸਕਦਾ ਇਹਨੂੰ।
ਐਂ ਮਰੀ ਚੱਲ ਚਾਹੇ ਦੀ ਯਾਰ।
ਚਵਾਈ ਇਹਦੀ ਬਿਲਕੁਲ ਫੋਕੀ ਹੋਊ ਤੇ ਮੇਨ ਗੱਲ ਆ ਜਿਹੜੀ ਸੁਭਾਅ ਦੀ ਠੰਡੀ ਸੀਲ ਬਿਲਕੁਲ, ਉੱਤੋਂ ਵੀ ਬਿਲਕੁਲ ਸਟੇਟ ਆ ਗਈ ਤੇ ਲੈਗ ਸਕੋਰ ਵਾਲੇ ਪੱਖ ਤੋਂ ਵੀ ਮਜ਼ਬੂਤ ਆ ਗਈ ਬੱਛੀ ਤੇ ਚੜਾਈ ਵਾਲੀ ਬੱਛੀ ਆ ਗਈ। ਆਪਾਂ ਇਹ ਨਹੀਂ ਕਹਿ ਸਕਦੇ ਯਾਰ ਵੀ ਭੀੜੀ ਪਿੱਠ ਵਾਲੀ ਬੱਛੀ ਹੈ, ਚੜਾਈ ਫੁੱਲ ਹੈ। ਬੈਕ ਤੋਂ ਵੀ ਤੁਹਾਨੂੰ ਚੈੱਕ ਕਰਾ ਦੂੰਗਾ ਇੱਥੇ ਤੋਂ। ਤੇ ਦਿਨ ਨੇ ਜਿਹੜੇ ਦਿਨ ਇਹਦੇ ਸੱਜਣੋਂ ਹੈਗੇ ਨੇ 10 ਪੈਂਡਿੰਗ ਆ। 10 ਦਿਨਾਂ ਨੂੰ ਉਹੀ ਗੱਲ ਹੈ, ਆਰਡਰ ਬਣਾਊ ਸੋਹਣਾ ਪਰ ਰੱਖੂਗੀ ਫਿਕਸ, ਟੁੱਟਮਾ ਆਰਡਰ ਨਹੀਂ ਰੱਖਦੀ ਬੱਛੀ ਕੋਈ ਵੀ।
ਬਾਈ ਜਮੀ ਸਟੈਚ ਹੈ ਯਾਰ, ਆਹ ਦੇਖ ਬਾਈ ਕਿੰਨੀ ਝੋਲ ਪਈ ਆ ਹਲੇ ਬੈਠ ਦੀ।
ਇਹਦਾ ਰਾਜੂ ਕੀ ਰੇਟ ਰਹੂਗਾ?
ਬਈ ਇਹਦਾ ਵੀ 70 ਕਰਾ ਲਓ, 72 ਕਰਾ ਲਓ, 75 ਕਰਾ ਲਓ ਬਈ, 65,000 ਦੀ ਇਹ ਦੇ ਦਾਂਗੇ ਬਈ ਆਪਾਂ।
ਹਾਂਜੀ, ਇਹ ਜੋੜਾ ਹੀ ਲੈਣਾ ਹੋਵੇ ਜੇ ਕਿਸੇ ਭਰਾਵਾਂ ਨੇ
ਜੋੜੇ ਚੋਂ ਇਹ ਜਿਹਾ ਮਾਨਤਾਨ ਕਰ ਦਾਂਗੇ ਬਈ ਯਾਰ, ਛੱਡ ਦਾਂਗੇ ਬਈ ਯਾਰ, 1.25 ਲੱਖ ਦਾ ਕਰ ਦਾਂਗੇ ਬਈ।
5000 ਛੱਡ ਦਾਂਗੇ, 1.25 ਲੱਖ ਦਾ ਜੋੜਾ ਹੋ ਜੂ। ਹਾਂ, ਇਹ ਜੋੜਾ ਜਰਸੀਆਂ ਦਾ ਬਾਈ ਕਹਿੰਦਾ 1.25 ਲੱਖ ਦਾ ਹੋ ਜੂ। ਕੱਦ ਵਾਲੇ ਪੱਖ ਤੋਂ ਤੁਹਾਨੂੰ ਛੋਟੀਆਂ ਨਹੀਂ ਲੱਗਣਗੀਆਂ ਨੇੜੇ ਆ ਕੇ।
ਬਈ ਪੂਰਾ ਸਾਈਜ਼ ਵਾਲੀਆਂ ਨੇ ਯਾਰ।
ਹਾਂ, ਫੁੱਲ ਸਾਈਜ਼ ਵਾਲੀਆਂ ਬੱਛੀਆਂ ਨੇ, ਕੱਦ ਵਾਲੇ ਪੱਖ ਤੋਂ ਛੋਟੀਆਂ ਨਹੀਂ ਲੱਗਣਗੀਆਂ। ਜੇ ਜੋੜਾ ਕਿਸੇ ਭਰਾ ਨੇ ਇਕੱਠਾ ਲੈਣਾ, ਜੋੜਾ ਬਾਈ ਕਹਿੰਦਾ ਹੋ ਜੂ 1.25 ਲੱਖ ਦਾ ਤੇ ਕੱਲੀ ਕੱਲੀ ਹੋਊਗੀ 65 65 ਨੂੰ, ਉਹ ਬਣ ਜੂਗਾ 1,30,000।
30,000 ਬਈ
ਸਵਾ ਚੋਂ ਵੀ ਥੋੜਾ ਬਾਹਲਾ ਮਾਨਤਾਨ ਕਰ ਦਿਆਂਗੇ ਰਾਜੂ, ਹਨਾ?
ਕਰ ਦਾਂਗੇ ਬਈ, ਮੌਕੇ ਤੇ ਛੋੜ ਛੱਪਾ ਦਾ ਕਰਨਾ ਹੀ ਪੈਂਦਾ ਬਈ।
ਹਾਂ, ਛੋਟ ਛੱਪਾ ਮਾਨਤਾਨ ਰਾਜੂ ਕਹਿੰਦਾ ਕਰ ਦਾਂਗੇ, ਇਹੀ ਜੀ ਗੱਲ ਨਹੀਂ। ਤੇ ਹੁਣ ਤੁਹਾਨੂੰ ਦਿਖਾ ਦਨੇ ਆਪਾਂ jersey ਤੇ ਸਾਹੀਵਾਲ ਦਾ ਕ੍ਰੋਸ, ਹਨਾ?
ਹਾਂ ਵੀਰੇ,
ਤੋਰ ਰਾਜੂ ਖੋਲ ਕੇ ਇਹਨੂੰ ਵੀ। ਸੂਆ ਕਿਹੜਾ ਇਹਦਾ?
ਸੂਆ ਇਹਦਾ ਦੂਜਾ ਬਈ,
ਸੂਆ ਦੂਜਾ, ਐਕਟਿਵ ਇਹ ਵੀ ਫੁੱਲ ਆ ਤੇ ਉਹੀ ਗੱਲ ਆ ਵੀ ਚਮਕ ਝੁਮਕ ਇਹ ਬੱਚੀ 'ਚ ਵੀ ਬਹੁਤ ਆ ਯਾਰ। ਥਣ ਦਾ ਸਾਈਜ਼ ਵੀ ਸੋਹਣਾ ਰੱਖਦੀ ਆ ਤੇ ਬੱਚੀ ਇਹ ਵੀ ਆਪਾਂ ਕਹਿ ਸਕਦੇ ਆ ਮਸਤ ਬੱਚੀ ਆ ਪੂਰੀ। ਇਹਨੇ ਰਾਜੂ ਕਿੰਨਾ ਕੁ ਦੁੱਧ ਪਾਇਆ ਪਹਿਲਾਂ ਨੇ?
ਇਹਨੇ ਪਲੂਨ ਨੇ ਪਾਇਆ ਹੋਇਆ ਬਈ 17-18 ਕਿਲੋ ਬੱਚੀ ਨੇ।
ਆ ਇੱਕ ਗੱਲ ਹੋਰ ਦੱਸ ਦਿੰਦਾ, ਸਾਰੇ ਤੁਹਾਨੂੰ ਮੈਂ ਗਰਮੀ 'ਚ ਚੱਲਣ ਵਾਲੇ ਤੋਹਫੇ ਦਿਖਾ ਰਿਹਾ। ਗਰਮੀ ਦੇ ਸੀਜ਼ਨ 'ਚ ਚੱਲਣ ਵਾਲੀਆਂ ਗਾਵਾਂ ਨੇ ਸਾਰੀਆਂ। ਇਹਦੇ ਦਿਨ ਕਿੰਨੇ ਪੈਂਡਿੰਗ ਨੇ ਰਾਜੂ?
ਬਈ ਇਹ ਦਿਨ ਲੈ ਜੂ 10।
10-12 ਦਿਨ।
ਹਾਂ, ਕੋਈ ਨਾ ਲੇਵਾ ਚੱਕ ਗਈ, ਇਹ ਵੀ ਹੁਣੀ ਆਈ ਆ ਬੈੜਾ, ਕੋਈ ਗੱਡੀ ਜੀ ਕਰਕੇ ਲੇਵਾ ਚੱਕ ਗਈ।
ਠੀਕ ਹੈ, ਠੀਕ ਹੈ ਗੱਲ। ਇਹ ਬਾਈ ਕਹਿੰਦਾ 10 ਕੁ ਦਿਨ ਕੱਢ ਦੂਗੀ। ਪਹਿਲਣ ਦਾ ਰਿਕਾਰਡ ਇਹਦਾ ਚੰਗਾ ਦੁੱਧ ਆ ਤੇ ਚਮਕ ਝੁਮਕੇ 'ਚ ਵੀ ਚੰਗੀ ਆ ਤੇ ਬਾਕੀ ਨਾੜਾਂ ਵਾਲਾ ਆਰਡਰ ਬਣਾਊਗੀ ਸੋਹਣਾ, ਥਣ ਬਣਾਊਗੀ ਬਹੁਤ ਸੋਹਣੇ ਸਾਈਜ਼ ਦਾ।
ਵਾਹ ਬਈ ਯਾਰ।
ਤੇ ਚਮਕ ਵਾਲੀ ਤਾਂ ਉਹੀ ਗੱਲ ਆ ਵੀ ਯਾਰ ਕਿਸੇ ਵੀ ਪਸ਼ੂ 'ਚ ਨਾ ਤੁਹਾਨੂੰ ਨੇੜੇ ਆ ਕੇ ਐ ਨਹੀਂ ਲੱਗੂਗਾ ਵੀ ਪਤਾ ਨਹੀਂ ਮੈਂ ਕੋਈ ਚਮਕ ਵਾਲੀ ਇਹਨਾਂ ਤੇ ਕੋਈ ਫਿਲਟਰ ਲਾਤਾ, ਹਨਾ। ਚਮਕ ਵਾਲੀਆਂ ਨੇ ਸਾਰੀਆਂ, ਨਾੜਾਂ ਨੂੜਾਂ ਸੋਹਣੀਆਂ ਬਣਾਊਗੀ ਤੇ ਦਿਨ ਜਿਵੇਂ ਬਾਈ ਨੇ ਦੱਸਿਆ ਵੀ 10 ਤੋਂ 12 ਦਿਨ ਇਹ ਕੱਢ ਦੂਗੀ ਤੇ ਆ ਗਈ ਬਿਲਕੁਲ ਨਵੇਂ ਹਾਣ 'ਚ।
ਬਈ ਯਾਰ ਝੋਲ ਝਾਲ ਬਹੁਤ ਆ ਹਲਦਾ ਇਹਦੀ।
ਉਹ ਇਹਦੀ ਫੇਸ ਕੁਆਲਿਟੀ ਦੱਸਦੀ ਆ। ਲੰਬੀ ਲੰਬੀ ਵੀ ਫੁੱਲ ਆ, ਕੱਦ ਵਿੱਡ ਵੀ ਚੰਗਾ ਤੇ ਜਿਹੜੀ ਇਹਦੀ ਫੈਟ ਪਰਸੈਂਟੇਜ ਆ ਉਹ ਤਕਰੀਬਨ ਆਪਾਂ ਕਹਿ ਸਕਦੇ ਆ ਵੀ ਮੱਝਾਂ ਦੇ ਏੜ ਗੇੜੀ ਰਹੂਗੀ, ਹਨਾ।
ਹਾਂ ਵੀਰੇ ਹਾਂ।
ਆ ਫੈਟ ਇਹਦੀ ਚੰਗੀ ਰਹੂਗੀ। ਇਹਦੇ ਪੈਸੇ ਰਾਜੂ ਕਿੰਨੇ ਲੈ ਲਾਂਗੇ ਆਪਾਂ?
ਬਈ ਇਹਦਾ ਮੁੱਲ 65 ਕਰਾ ਲਓ, 62 ਕਰਾ ਲਓ, 55,000 ਦੀ ਬੱਚੀ ਦੇ ਦਾਂਗੇ ਬਈ ਯਾਰ, ਹਾਂ ਜਾਂ ਨਾ ਜੀ।
ਹਾਂਜੀ, ਇਹ ਸਿਰਫ 55 ਦੀ।
ਹਾਂ
ਇਹ ਬਾਈ ਕਹਿੰਦਾ ਦੇ ਦਾਂਗੇ 55,000 ਦੀ, ਜਰਸੀ ਤੇ ਸਾਹੀਵਾਲ ਦਾ ਕ੍ਰਾਸ ਆ। ਤੇ ਦੋ ਤੁਹਾਨੂੰ ਆਪਾਂ ਨੇ ਦਿਖਾਈਆਂ ਨੇ ਸੱਜਣੋ ਇੱਧਰਲੇ ਬੰਨੇ ਜਰਸੀਆਂ, ਜਿਵੇਂ ਆਹ ਵੱਛੀ ਦੀ ਲੰਬਾਈ ਕਰ ਸਕਦੇ ਹੋ ਚੈੱਕ, ਤੇ ਆਹ ਵੱਛੀ ਦੀ ਚਮਕ ਦਮਕ, ਕੱਦ ਬਿੱਡ, ਤੇ ਇੱਕ ਤੁਹਾਨੂੰ HF ਦਿਖਾਈ, ਇਹਦਾ ਤੋਹਫਾ ਹੀ ਦਿਖਾਇਆ HF ਦਾ ਇੱਧਰਲੇ ਬੰਨੇ। ਇਹਦੇ ਫੇਸ ਤੋਂ ਤੁਹਾਨੂੰ ਆਪੀ ਆਈਡੀਆ ਹੋ ਜਾਊਗਾ ਵੀ ਬਾਕੀ ਇਹ ਓਰੀਜਨਲ ਦੂਜੇ ਸੂਏ 'ਚ ਹੀ ਪੈਂਦੀ ਹੈ। ਨੰਬਰ ਬੋਲ ਦੇ ਰਾਜੂ ਜਰਾ।
79739 92814 ਜੀ।
ਇੱਕ ਵਾਰੀ ਫੇਰ।
79739 92814 ਜੀ।
ਆ ਖੜਿਆਂਗੇ ਆਪਾਂ ਉਪਲੀ, ਹੈ ਨਾ?
ਉਪਲੀ ਜੀ।
ਆ ਪਿੰਡ ਉਪਲੀ, ਤਹਿਸੀਲ ਤੇ ਜ਼ਿਲ੍ਹਾ ਸੰਗਰੂਰ। ਸੰਗਰੂਰ ਤੋਂ ਰਾਜੂ ਕਿੰਨੀ ਕੁ ਦੂਰ ਹੈ?
ਸੰਗਰੂਰ ਦੇ ਤਾਂ ਵਿੱਚ ਹੀ ਆ, 3-4 ਕਿਲੋਮੀਟਰ ਹੀ ਆ ਬਾਈ।
ਆ ਸੰਗਰੂਰ ਦੇ ਬਾਈ ਕਹਿੰਦਾ ਸ਼ਹਿਰ ਦੇ ਵਿੱਚ ਹੀ ਆ ਗਿਆ, ਤਕਰੀਬਨ 4 ਕਿਲੋਮੀਟਰ ਸਾਈਡ ਤੇ ਆ। ਬਾਕੀ ਨੰਬਰ ਬਾਈ ਦਾ ਸਕਰੀਨ ਤੇ ਚਲਾ ਦੂੰਗਾ। ਇਹਨਾਂ ਚਾਰੇ ਵੱਛੀਆਂ ਚੋਂ ਜਿਹੜੀ ਵੀ ਵੱਛੀ ਤੁਹਾਨੂੰ ਪਸੰਦ ਆਊਗੀ, ਨੇੜੇ ਆ ਕੇ ਤਸੱਲੀ ਕਰਕੇ ਬਾਈ ਨਾਲ ਗੱਲਬਾਤ ਕਰਕੇ ਖਰੀਦ ਕੇ ਲੈ ਜਿਓ। ਧੰਨਵਾਦ ਜੀ।